ਤੇ ਬੱਚਾ 10 ਸਾਲ ਦਾ ਇਸ ਨਾਲੇ ਦੇ ਵਿੱਚ ਡੁੱਬ ਚੁੱਕਾ ਹੈ ਤੇ ਲੋਕ ਆਲੇ ਦੁਆਲੇ ਦੇ, ਜਦੋਂ ਬੱਚਾ ਡੁੱਬ ਰਿਹਾ ਸੀ, ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਬੱਚੇ ਨੂੰ ਆਵਾਜ਼ਾਂ ਮਾਰਦੇ ਹੋਏ ਦਿਖਾਈ ਦੇ ਰਹੇ ਸੀ। कितने बच्चे हैं आपके?
हमको पांच बच्चे, तीन लड़की है, दो लड़का।
पांच बच्चे। दो लड़के। पढ़ता है?
और तीन पढ़ता था।
ये पढ़ता था?
हाँ।
कौन सी क्लास में?
पांचवी क्लास में।
पांचवी क्लास में।
तो वही हम लोग बहुत दूर से हम लोग जा गए थे, बहुत दूर तक घूमने भी गए थे, नहीं मिला है। नहीं मिला तो हम लोग इतना किया कि मिलेगा कि नहीं मिलेगा, तो हम लोग ढूंढना शुरू किए। हम लोग आए उधर से तो देखे कि बच्चा तक मिला नहीं, जिसमें चार पाँच आदमी, छः आदमी से कूदा था।
The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਕੁੰਦਨਪੁਰੀ ਨਾਲੇ ਦੇ ਕੋਲ ਨਾਲੇ ਦੇ ਵਿੱਚ 10 ਸਾਲ ਦਾ ਮੁੰਡਾ ਜਿਹੜਾ ਉਹ ਗਿਰ ਚੁੱਕਿਆ ਹੈ। ਤਸਵੀਰਾਂ ਦੇਖ ਸਕਦੇ ਹੋ, ਕਾਫੀ ਸਾਰੇ ਲੋਕ ਇਸ ਜਗ੍ਹਾ ਦੇ ਉੱਪਰ ਇਕੱਠੇ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਉਸਦੇ ਪਿਓ ਨੇ ਉਸ ਨੂੰ ਕਿਸੇ ਕੰਮ ਲਈ ਕਿਤੇ ਭੇਜਿਆ ਸੀ ਤੇ ਰਸਤੇ ਦੇ ਵਿੱਚ ਜਦੋਂ ਉਹ ਨਾਲਾ ਪਾਰ ਕਰਨ ਲੱਗਿਆ, ਕਿਉਂਕਿ ਇਸ ਜਗ੍ਹਾ ਦੇ ਉੱਪਰ ਨਾਲੇ ਦਾ ਕੰਮ ਹੈ ਜਿਹੜਾ ਉਹ ਚੱਲਦਾ ਪਿਆ, ਤੇ ਦੱਸਿਆ ਜਾ ਰਿਹਾ ਕਿ ਨਾਲੇ ਨੂੰ ਪਾਰ ਕਰਨ ਲਈ ਮਜ਼ਦੂਰਾਂ ਨੇ ਆਪਣੇ ਵਾਸਤੇ ਉਹ ਗਾਰਡਰ ਹੈ ਜਿਹੜਾ ਉਹ ਰੱਖਿਆ ਹੋਇਆ ਸੀ ਤੇ ਬੱਚਾ ਦੱਸਿਆ ਜਾ ਰਿਹਾ ਕਿ ਉਸ ਗਾਰਡਰ ਤੋਂ ਚੜ੍ਹ ਕੇ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਬੱਚਾ ਅਚਾਨਕ ਨਾਲੇ ਦੇ ਅੰਦਰ ਗਿਰ ਗਿਆ। ਤੇ ਬਹਾਵ ਦੇਖ ਸਕਦੇ ਹੋ ਨਾਲੇ ਦਾ, ਕਿੰਨੀ ਰਫ਼ਤਾਰ ਦੇ ਨਾਲ ਜਿਹੜਾ ਨਾਲਾ ਉਹ ਚੱਲਦਾ ਹੋਇਆ ਦਿਖਾਈ ਦੇ ਰਿਹਾ ਤੇ ਬੱਚਾ 10 ਸਾਲ ਦਾ ਇਸ ਨਾਲੇ ਦੇ ਵਿੱਚ ਡੁੱਬ ਚੁੱਕਾ ਹੈ। ਤੇ ਲੋਕ ਆਲੇ ਦੁਆਲੇ ਦੇ, ਜਦੋਂ ਬੱਚਾ ਡੁੱਬ ਰਿਹਾ ਸੀ, ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਬੱਚੇ ਨੂੰ ਆਵਾਜ਼ਾਂ ਮਾਰਦੇ ਹੋਏ ਦਿਖਾਈ ਦੇ ਰਹੇ ਸੀ ਤੇ ਕੁਝ ਮਿੰਟ ਬਾਅਦ ਕਈ ਲੋਕਾਂ ਨੇ ਵਿੱਚ ਛਾਲਾਂ ਵੀ ਮਾਰੀਆਂ, ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਵੀ ਜਿਹੜੀ ਹੈ ਕੀਤੀ ਹੈ, ਪਰ ਬੱਚਾ ਉਸ ਜਗ੍ਹਾ ਨਾਲੇ ਦੇ ਉੱਪਰ ਡੁੱਬ ਚੁੱਕਾ ਹੈ ਤੇ ਮੌਕੇ ਤੇ ਪੁਲਿਸ ਵੀ ਜਿਹੜੀ ਹੈ ਪਹੁੰਚੀ ਹੈ, ਆਲਾ ਦੁਆਲਾ ਦੇਖਿਆ ਜਾ ਰਿਹਾ। ਫਿਲਹਾਲ ਬੱਚੇ ਨੂੰ ਲੱਭਣ ਦੇ ਲਈ ਕਈ ਲੋਕ ਵਿੱਚ ਨਾਲੇ ਦੇ ਗਏ ਹੋਏ ਨੇ, ਪਰ ਫਿਲਹਾਲ ਹੁਣ ਤੱਕ ਦੀ ਖਬਰ ਦੇ ਮੁਤਾਬਿਕ ਬੱਚਾ ਜਿਹੜਾ ਫਿਲਹਾਲ ਨਹੀਂ ਮਿਲਿਆ। ਤਸਵੀਰਾਂ ਦੇਖ ਸਕਦੇ ਹੋ, ਬਹੁਤ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ ਤੇ ਜਿਹੜੇ ਆਲੇ ਦੁਆਲੇ ਦੇ ਲੋਕ ਆ ਜਿਨ੍ਹਾਂ ਨੇ ਬੱਚਾ ਡੁੱਬਦਾ ਦੇਖਿਆ, ਉਹਨਾਂ ਦੇ ਨਾਲ ਗੱਲ ਵੀ ਕਰਾਂਗੇ। ਹਰੀਸ਼ ਜੀ, ਤੁਸੀਂ ਦੇਖਿਆ ਬੱਚੇ ਨੂੰ ਡੁੱਬਦੇ ਹੋਏ?
ਹਾਂਜੀ, ਮੈਂ ਦੇਖਿਆ, ਮੈਂ ਆਪ ਹੀ ਇੱਥੇ ਦੇਖਿਆ, ਆਵਾਜ਼ਾਂ ਹੀ ਮਾਰਿਆ ਸਾਰੇ ਲੋਕਾਂ ਨੇ, ਪਰ ਤੈਰਨਾ ਨਹੀਂ ਆਉਂਦਾ, ਕਰ ਕੀ ਸਕਦੇ ਸੀ ਲੋਕੀ। 10 ਜਣੇ ਬਾਅਦ ਚੋਂ ਜਦੋਂ ਹੱਥ ਦਿਖਣੇ ਤੇ ਬੰਦ ਹੋ ਗਏ ਬੱਚੇ ਦੇ, ਉਦੋਂ 10 ਜਣੇ ਅੰਦਰ ਵੜ ਗਏ ਪਾਣੀ 'ਚ।
ਤੇ ਬੱਚਾ ਗਿਰਿਆ ਕਿੱਦਾਂ ਇਸ ਨਾਲੇ ਦੇ ਵਿੱਚ?
ਗਿਰਿਆ ਇਸ ਤਰ੍ਹਾਂ ਸੀ ਕਿ ਇੱਥੇ ਇੱਕ ਉਹ ਪਿਆ ਸੀ ਗਾਰਡਰ ਜਿਹਾ।
ਅੱਛਾ ਜੀ।
ਗਾਰਡਰ ਲੇਬਰ ਨੇ ਆਪਣੇ ਵਾਸਤੇ ਰੱਖਿਆ ਸੀ ਜਿਹੜੀ ਇੱਥੇ ਕੰਮ ਕਰ ਰਹੀ ਹੈ, ਬਟ ਉਹ ਬੱਚਾ ਉੱਥੋਂ ਕ੍ਰੋਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਇਨਬੈਲੈਂਸ ਹੋਇਆ ਤੇ ਵਿੱਚ ਗਿਰ ਗਿਆ ਉਹ।
ਅੱਛਾ, ਤੇ ਕਿੰਨੀ ਕੁ ਉਮਰ ਸੀਗੀ ਬੱਚੇ ਦੀ?
10 ਕੁ ਸਾਲ ਬੱਚੇ ਦੀ ਉਮਰ ਦੱਸੀ ਜਾ ਰਹੀ ਹੈ।
ਅੱਛਾ ਜੀ।
ਹਾਂਜੀ।
ਤੇ ਇਹ ਇੱਕ ਵੀਡੀਓ ਵੀ ਆਈ ਹੈ, ਉਹਦੇ ਵਿੱਚ ਬੱਚਾ ਆਪਣੇ ਹੱਥ ਮਾਰਦਾ ਦਿਖਾਈ ਦੇ ਰਿਹਾ ਪਾਣੀ ਦੇ ਵਿੱਚ।
ਉਹ ਹੈਗੀ ਵੀਡੀਓ ਮੇਰੇ ਕੋਲ, ਮੈਂ ਹੀ ਬਣਾਈ ਹੋਈ ਉਹ।
ਅੱਛਾ ਜੀ।
ਹਾਂਜੀ, ਹੈਗੀ।
ਤੇ ਲੋਕਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਹਨੂੰ ਤੈਰਨਾ ਆਂਦਾ ਉਹੀ ਛਾਲ ਮਾਰ ਸਕਦਾ।
ਜਦੋਂ ਜਿਨ੍ਹਾਂ ਨੂੰ ਤੈਰਨਾ ਆਉਂਦਾ ਸੀ, ਅਸੀਂ ਖੁਦ ਦੇਖਿਆ ਵੇ, ਲੋਕੀ ਉਹਨੂੰ ਆਵਾਜ਼ਾਂ ਮਾਰ ਰਹੇ ਸੀ ਕਿ ਇੱਧਰ ਆਏ। ਜਦੋਂ ਹੱਥ ਮਾਰਨੇ ਬੱਚੇ ਨੇ ਬੰਦ ਕਰਤੇ, ਉਸ ਤੋਂ ਬਾਅਦ ਉਹ 10 ਜਣੇ ਅੰਦਰ ਵੜੇ ਪਾਣੀ 'ਚ।
ਅੱਛਾ, ਤੇ ਹੁਣ ਫਿਲਹਾਲ ਬੱਚਾ ਪਤਾ ਲੱਗਿਆ ਮਿਲ ਗਿਆ ਜਾਂ ਕਿਸ ਤਰੀਕੇ ਨਾਲ ਲੋਕ ਵਿੱਚ ਗਏ ਹੋਏ ਆ ਜੇ ਲੱਭਣ ਉਹਨੂੰ?
ਹਾਂਜੀ। ਨਹੀਂ, ਫਿਲਹਾਲ ਕੁਝ ਵੀ ਨਹੀਂ ਬੱਚੇ ਦਾ ਪਤਾ ਚੱਲ ਸਕਿਆ, ਕੁਝ ਵੀ ਨਹੀਂ ਪਤਾ ਲੱਗਿਆ ਜੀ।
ਤੇ ਮੌਕੇ ਤੇ ਪੁਲਿਸ ਨੂੰ ਇਤਲਾਹ ਕਿਹਨੇ ਦਿੱਤੀ? ਕਿਉਂਕਿ ਤੁਸੀਂ ਬੁਲਾਇਆ ਪੁਲਿਸ, ਤੇ ਮੌਕੇ ਤੇ ਪਹੁੰਚ ਗਈ ਪੁਲਿਸ?
ਮੈਂ ਹੀ ਦਿੱਤੀ ਸੀ, ਬੁਲਾਇਆ ਸੀ। ਹਾਂਜੀ ਹਾਂਜੀ ਹਾਂਜੀ, ਮੌਕੇ ਤੇ ਪੁਲਿਸ ਆ ਗਈ ਸੀ, ਉਸੇ ਟਾਈਮ ਆਈ ਵੀ ਹੋਈ ਹੈ।
ਠੀਕ ਹੈ। ਤੇ ਇੱਥੇ ਦੇ ਜਿਹੜੇ ਵਿਧਾਇਕ ਆ, ਉਹਨਾਂ ਨੂੰ ਕੋਈ ਇਨਫੋਰਮੇਸ਼ਨ ਦਿੱਤੀ ਕਿ ਨਾਲੇ ਤੇ ਇਹ ਘਟਨਾ ਹੋ ਗਈ ਹੈ? ਉਹਨਾਂ ਦਾ ਵੀ ਮੌਕੇ ਤੇ ਪਹੁੰਚਣਾ ਜ਼ਰੂਰੀ ਸੀ।
ਨਹੀਂ, ਮੈਂ ਉਹਨਾਂ ਨੂੰ ਨਹੀਂ ਕੀਤੀ, ਕੌਂਸਲਰ ਸਾਹਿਬ ਨੂੰ ਫੋਨ ਕੀਤਾ ਸੀ, ਬਟ ਉਹ ਆਊਟ ਆਫ ਸਟੇਸ਼ਨ ਹੈ, ਹੇਮਕੁੰਟ ਸਾਹਿਬ ਗਏ ਨੇ, ਉਹਨਾਂ ਨੂੰ ਫੋਨ ਕਰਤਾ ਸੀ, ਉਹ ਕਹਿੰਦੇ ਮੈਂ ਅੱਗੇ ਇੰਚਾਰਜ ਸਾਹਿਬ ਨੂੰ ਫੋਨ ਕਰ ਦਿੰਦਾ।
ਅੱਛਾ ਜੀ। ਜੀ, ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਜਿਨ੍ਹਾਂ ਦਾ ਬੇਟਾ ਸੀ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। क्या नाम है आपका?
मोहम्मद रफ़ीक अंसारी।
बच्चे का क्या नाम है?
आशिक अंसारी।
कितनी उम्र है?
10 साल।
तो बच्चा इस नाले में डूब कैसे गया? कहाँ पर जा रहा था वो?
नाला पार जा रहा था।
बाद में फिर बात कर लीजिएगा, इनका भी शाम
हैं?
ना।
होता जा रहा है, कुछ काम करने दीजिए।
नाला पार कर रहा था। कहाँ आपने भेजा था कहीं?
हाँ, हम भेजे थे, ये रोड पकड़ते चला जाना घूमते। हाँ,
अरे किसी के साथ में आ गया था वो, किसी के साथ में आ गया था।
अच्छा, तो कितने बच्चे हैं आपके? कितने बच्चे हैं आपके?
हमको 5 बच्चे, तीन लड़की है, 2 लड़का।
5 बच्चे हैं, 2 लड़के। पढ़ता है
और 3 पढ़ता था।
ये? पढ़ता था?
हाँ,
कौन सी क्लास में?
हम बात
5वीं क्लास में।
5वीं क्लास में। जी,
ये भी बात करें तब ना बनेगा सर।
सर इसको थोड़ा ढूंढवा
क्या हुआ क्या आपको पता क्या हुआ?
हुआ कुछ नहीं था, इधर बच्चा आया तो हम लोग तो काम कर रहे थे, इधर से हल्ला हुआ था, हम लोग को पता चला है।
हाँ हाँ, जानते हो आप इन्हें भाई साहब को?
जानते हैं इन भाई साहब को, साथ में काम करते, इनका लड़का था।
अच्छा अच्छा, क्या काम करते हैं जी?
हाँ, कढ़ाई के अड्डे का।
कढ़ाई का काम करते हैं।
हाँ,
कैसे ये बच्चा कैसे डूब कैसे गया? क्योंकि पानी इतना ज़्यादा, वो बोल दे कि हाथ मार रहा था कि मुझे बचाओ।
नहीं तो वो हमको पता चला, जैसे आदमी सब बोला है कि वो बीच में लड़का खड़ा था तो बाहर हाथ निकाला ऐसे ऐसे, वो तो पानी तो जाहिर सी बात है कि उसको दम तो बाहर तैरने नहीं आता, तो बाहर हाथ निकाले तो उसे कुर्ता से मालूम चला किसी लेडीज़ को, तो हल्ला किया कि रफ़ीक भाई आप ही का लड़का था, तब ये हल्ला हुआ।
हम्म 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 अच्छा जी
कहला वो इधर आया था, हम लोग तो काम कर रहे थे, हम लोग अड्डे बंद करके इधर आए हैं दौड़ा।
हल्ला हुआ तो हम लोग आए हैं, उसके बाद हम लोग देखे हैं तो हम लोग बहुत दूर से हम लोग जा गए थे, बहुत दूर तक घूमने भी गए थे, नहीं मिला है। नहीं मिला तो हम लोग इतना किया कि मिलेगा कि नहीं मिलेगा, तो हम लोग ढूंढना शुरू किए। हम लोग आए उधर से तो देखे कि बच्चा तक मिला नहीं, जिसमें चार पाँच आदमी छः आदमी से कूदा था, ढूंढ रहा था, लेकिन फिर भी नहीं मिला है। हम लोग बहुत दिन से परेशान है कि हम ये बोलते हैं कि आप लोग से प्रशासन से बोलते हैं कि बच्चा को ढूंढ दिया जाए।
जी
हाँ, हमारा यही अनुरोध है कि आप प्रशासन से हम ये लोग कह रहे थे कि बच्चा को ढूंढ दिया जाए बस।
ਬਿਲਕੁਲ। ਲੁਧਿਆਣਾ ਦੇ ਕੁੰਦਨਪੁਰੀ ਪੁਲੀ ਦੇ ਕੋਲ ਇੱਕ 10 ਸਾਲ ਦਾ ਬੱਚਾ ਡੁੱਬ ਗਿਆ ਨਾਲੇ ਦੇ ਵਿੱਚ। ਜਿਹੜੇ ਪਾਸੇ ਉਹ ਲੋਕ ਖੜੇ ਨੇ ਉਹਨਾਂ ਦੇ ਪੈਰਾਂ ਦੇ ਵਿੱਚ ਇੱਕ ਗਾਰਡਰ ਪਿਆ, ਉਹ ਗਾਰਡਰ ਇਸ ਪਾਸੇ ਲਾਇਆ ਗਿਆ ਸੀਗਾ ਲੋਕਾਂ ਦੇ ਦੱਸਣ ਦੇ ਮੁਤਾਬਿਕ, ਤੇ ਹੁਣ ਉਹ ਬੱਚਾ ਇਸ ਗਾਰਡਰ ਤੋਂ ਪਾਰ ਕਰਕੇ ਇੱਧਰਲੇ ਪਾਸੇ ਆ ਰਿਹਾ ਸੀਗਾ ਤੇ ਅਚਾਨਕ ਉਹ ਬੱਚਾ ਇਸ ਨਾਲੇ ਦੇ ਵਿੱਚ ਡੁੱਬ ਗਿਆ। ਉਹਦੀ ਇੱਕ ਵੀਡੀਓ ਵੀ ਜਿਹੜੀ ਹੈ ਸਾਹਮਣੇ ਆਈ ਹੈ, ਉਹ ਆਪਣੇ ਹੱਥ ਮਾਰ ਰਿਹਾ ਸੀਗਾ ਕਿ ਮੈਨੂੰ ਬਚਾਇਆ ਜਾਵੇ। ਫਿਲਹਾਲ ਲੋਕਾਂ ਨੇ ਛਾਲਾਂ ਜ਼ਰੂਰ ਮਾਰੀਆਂ ਉਸ ਨੂੰ ਬਚਾਉਣ ਦੇ ਲਈ, ਪਰ ਬੱਚਾ ਜਿਹੜਾ ਕੀ ਹੈ ਇਸ ਨਾਲੇ ਦੇ ਵਿੱਚ ਬਹਿ ਗਿਆ, ਕਿਉਂਕਿ ਪਾਣੀ ਦਾ ਰਫਤਾਰ, ਨਾਲੇ ਦਾ ਰਫਤਾਰ ਦੇਖ ਸਕਦੇ ਹੋ ਕਿੰਨੀ ਤੇਜ਼ ਹੈ ਤੇ ਬੱਚਾ ਹੁਣ ਇਸ ਜਗ੍ਹਾ ਦੇ ਉੱਪਰ ਡੁੱਬ ਚੁੱਕਾ ਹੈ ਤੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਮੌਕੇ ਤੇ ਪੁਲਿਸ ਜਿਹੜੀ ਹੈ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆਸੇ-ਪਾਸੇ ਲੋਕ ਜਿਹੜੇ ਆ ਖੜੇ ਹੋਏ ਨੇ ਤੇ ਬੱਚਾ 10 ਸਾਲ ਦਾ ਬੱਚਾ ਜਿਹੜਾ ਇਸ ਨਾਲੇ ਦੇ ਵਿੱਚ ਡੁੱਬ ਚੁੱਕਾ ਹੈ। ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਦੀਆਂ, ਜਿੱਥੇ ਕਿ ਬੱਚੇ ਦਾ ਨਾਮ ਆਸ਼ਿਕ ਅੰਸਾਰੀ ਜਿਹੜਾ ਦੱਸਿਆ ਜਾ ਰਿਹਾ, ਪੰਜਵੀਂ ਕਲਾਸ ਦੇ ਵਿੱਚ ਬੱਚਾ ਪੜ੍ਹਦਾ ਹੈ ਤੇ ਉਸ ਦੀ ਉਮਰ ਹੈ ਜਿਹੜੀ ਹੈ 10 ਸਾਲ ਦੇ ਕਰੀਬ ਹੈ ਜਿਹੜੀ ਹੈ ਦੱਸੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਮੌਕੇ ਤੇ ਪੁਲਿਸ ਪਹੁੰਚੀ ਹੈ, ਜਿੱਥੇ ਕਿ ਬੱਚੇ ਨੂੰ ਜਿਹੜੇ ਲੋਕ ਅੰਦਰ ਬੱਚੇ ਨੂੰ ਬਚਾਉਣ ਗਏ ਆ। ਫਿਲਹਾਲ ਉਸ ਲੋਕ ਅੰਦਰ ਗਏ ਹੋਏ ਨੇ। ਫਿਲਹਾਲ ਬੱਚੇ ਨੂੰ ਜਿਹੜਾ ਕੀ ਹੈ ਇੱਕ ਵੀਡੀਓ ਸਾਹਮਣੇ ਆਈ, ਉਹਦੇ ਵਿੱਚ ਬੱਚਾ ਜਿਹੜਾ ਡੁੱਬ ਰਿਹਾ ਸੀਗਾ ਤੇ ਆਪਣੇ ਆਪ ਨੂੰ ਆਵਾਜ਼ਾਂ ਲਗਾਈਆਂ ਜਾ ਰਹੀਆਂ ਸੀ, ਹੱਥ ਉੱਪਰ ਕੀਤਾ ਜਾ ਰਿਹਾ ਸੀ, ਬਚਾਉਣ ਦੀ ਗੁਹਾਰ ਜਿਹੜੀ ਆ ਉਹ ਲਗਾਈ ਜਾ ਰਹੀ ਸੀਗੀ। ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਦੇ ਕੁੰਦਨਪੁਰੀ ਇਲਾਕੇ ਦੀਆਂ, ਜਿੱਥੇ ਕਿ ਬੱਚਾ ਜਿਹੜਾ ਨਾਲੇ ਦੇ ਵਿੱਚ ਡੁੱਬ ਚੁੱਕਾ ਹੈ ਤੇ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਫਿਲਹਾਲ ਜਿਹੜੀ ਪੁਲੀ ਦਾ ਕੰਮ ਹੈ ਜਿਹੜਾ ਉਹ ਚੱਲਦਾ ਪਿਆ ਸੀਗਾ ਤੇ ਇੱਕ ਪਾਸੇ ਮਜ਼ਦੂਰ ਲੱਗੇ ਹੋਏ ਸੀ ਤੇ ਉਹਨਾਂ ਨੇ ਗਾਰਡਰ ਜਿਹੜੇ ਆ ਰੱਖੇ ਹੋਏ ਸੀ ਆਪਣੇ ਆਪਣੇ ਜਿਹੜੇ ਕੀ ਹੈ ਆਪਣੇ ਲੰਘਣ ਦੇ ਵਾਸਤੇ। ਤੇ ਹੁਣ ਜਿਨ੍ਹਾਂ ਦਾ ਬੱਚਾ ਡੁੱਬਿਆ ਉਹਦੇ ਨਾਲ ਪੁਲਿਸ ਗੱਲਬਾਤ ਕਰ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਲੁਧਿਆਣਾ ਦੇ ਕੁੰਦਨਪੁਰੀ ਇਲਾਕੇ ਦੇ ਵਿੱਚ ਪੁਲੀ ਦੇ ਕੋਲ ਜਿਹੜਾ ਕਿ ਇੱਕ 10 ਸਾਲ ਦਾ ਬੱਚਾ ਪੁਲੀ ਦੇ ਵਿੱਚ ਅਚਾਨਕ ਡਿੱਗ ਕੇ ਜਿਹੜਾ ਡੁੱਬ ਚੁੱਕਾ ਹੈ ਤੇ ਫਿਲਹਾਲ ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚੀ ਹੋਈ ਹੈ। ਆਲੇ ਦੁਆਲੇ ਦੇ ਲੋਕ ਵੀ ਜਿਹੜੇ ਆ ਉਹ ਕਾਫੀ ਸਾਰੇ ਇਕੱਠੇ ਹੋਏ ਹੋਏ ਨੇ। ਦੱਸਿਆ ਜਾ ਰਿਹਾ ਕਿ ਪੁਲੀ ਦੇ ਇਸ ਪਾਸੇ ਜਿਹੜਾ ਕੀ ਹੈ ਗਾਰਡਰ ਪਿਆ ਹੋਇਆ ਸੀ ਤੇ ਦੂਜੇ ਪਾਸੇ ਜਿਸ ਜਗ੍ਹਾ ਲੋਕ ਖੜੇ ਆ ਉਹਨਾਂ ਦੇ ਪੈਰਾਂ ਦੇ ਕੋਲ ਇੱਕ ਗਾਰਡਰ ਜਿਹੜਾ ਦਿਖਦਾ ਪਿਆ। ਇਹ ਗਾਰਡਰ ਇਸ ਜਗ੍ਹਾ ਦੇ ਉੱਪਰ ਰੱਖਿਆ ਸੀ ਤੇ ਇਸ ਗਾਰਡਰ ਨੂੰ ਪਾਰ ਕਰਕੇ ਦੂਜੇ ਪਾਸੇ ਆ ਰਿਹਾ ਸੀ ਤੇ ਅਚਾਨਕ ਉਹ ਬੱਚਾ ਜਿਹੜਾ ਇਸ ਪੁਲੀ ਦੇ ਵਿੱਚ ਨਾਲੇ ਦੇ ਵਿੱਚ ਗਿਰ ਗਿਆ। ਨਾਲੇ ਦਾ ਬਹਾਵ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤੇਜ਼ ਦਿਖਾਈ ਦੇ ਰਿਹਾ ਤੇ ਬੱਚਾ ਇਸ ਨਾਲੇ ਦੇ ਵਿੱਚ ਡੁੱਬ ਚੁੱਕਾ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ, ਬੱਚੇ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਘਟਨਾ ਕੁਝ ਸਮੇਂ ਪਹਿਲੇ ਦੀ ਜਿਹੜੀ ਹੈ ਦੱਸੀ ਜਾ ਰਹੀ ਹੈ। ਆਲੇ ਦੁਆਲੇ ਦੇ ਲੋਕਾਂ ਨੇ ਉਸ ਨੂੰ ਆਵਾਜ਼ਾਂ ਵੀ ਮਾਰੀਆਂ। ਜਦੋਂ ਬੱਚਾ ਅੱਗੇ ਤੱਕ ਰੁੜ ਗਿਆ ਪਾਣੀ ਦੇ ਬਹਾਵ ਤੇਜ਼ ਹੋਣ ਕਰਕੇ ਤੇ ਲੋਕਾਂ ਨੇ ਅੰਦਰ ਛਾਲਾਂ ਵੀ ਮਾਰੀਆਂ ਉਸ ਨੂੰ ਬਚਾਉਣ ਲਈ। ਫਿਲਹਾਲ ਬੱਚੇ ਨੂੰ ਜਿਹੜਾ ਕੀ ਹੈ ਲੱਭਣ ਦੀ ਕੋਸ਼ਿਸ਼ ਜਿਹੜੀ ਹੈ ਜਾਰੀ ਹੈ। ਤਸਵੀਰਾਂ ਦੇਖ ਸਕਦੇ ਹੋ। ਇੱਕ ਬੱਚਾ ਗਿਰ ਗਿਆ ਕਹਿੰਦੇ ਨਾਲੇ ਦੇ ਵਿੱਚ, ਕੀ ਹੈ ਪੂਰਾ ਮਾਮਲਾ?
ਬੱਚਾ ਕੋਈ ਇਹਨਾਂ ਦੀ ਕੋਈ ਦੁਕਾਨ ਆ, ਕੋਈ ਕਾਗਜ਼ ਪੱਤਰ ਲੈਣ ਗਿਆ ਸੀਗਾ, ਲਿਫਾਫੇ ਲੈਣ ਗਿਆ ਸੀਗਾ।
ਜੀ।
ਲਿਫਾਫੇ ਲੈ ਕੇ ਦੁਕਾਨ ਤੋਂ ਵਾਪਸ ਆ ਰਿਹਾ, ਉਹ ਤੇ ਪਾਰ ਕਰਨ ਲੱਗਿਆ। ਜਦ ਕਿ ਇਹਨਾਂ ਨੂੰ ਪਹਿਲਾਂ ਵੀ ਅਸੀਂ ਹਦਾਇਤ ਕੀਤੀ, ਉੱਥੇ ਲੰਘਣਾ ਮਨਾ ਕੀਤਾ ਆ।
ਜੀ।
ਲੋਕ ਹਟਦੇ ਨਹੀਂ, ਵਾਰ-ਵਾਰ ਇਹਨਾਂ ਨੂੰ ਕਹਿਣ ਤੇ ਨਹੀਂ ਹਟਦੇ। ਉਹ ਜਵਾਕ ਦੀ 10 ਸਾਲ ਦਾ ਅੰਸਾਰੀ, ਉਹ ਕਿਤੇ ਪੈਰ ਸਲਿੱਪ ਹੋ ਕੇ ਵਿੱਚ ਡਿੱਗ ਗਿਆ।
ਅੱਛਾ ਜੀ।
ਬਾਕੀ ਅਸੀਂ ਕਰ ਰਹੇ ਹਾਂ, ਜੇਸੀਬੀ ਖੜੀ ਆ, ਪੋਕਲੈਨ ਚੈੱਕ ਕਰ ਰਹੇ ਹਾਂ ਕਿਤੇ।
ਤੇ ਹਜੇ ਕਿੰਨੀ ਕੁ ਦੇਰ ਪਹਿਲੇ ਦੀ ਗੱਲ ਹੈ ਜੀ ਇਹ?
ਅੱਧਾ ਪੌਣੇ ਘੰਟੇ ਦੀ ਗੱਲ ਆ ਜੀ।
ਅੱਛਾ ਜੀ, ਤੇ ਕਹਿੰਦੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਲੋਕ ਅੰਦਰ,
ਕਰੀ ਆ, ਵਿੱਚ ਲੋਕਾਂ ਨੂੰ ਭੇਬੇ 'ਚ ਵਾੜਿਆ ਸੀਗਾ, ਪਰ ਉਹ ਪਾਣੀ ਤੇਜ਼ ਜ਼ਿਆਦਾ ਹੋਣ ਕਰਕੇ ਤੇ ਨਹੀਂ ਕਲੀਅਰ ਹੋ ਸਕਿਆ, ਜੇ ਮਿਲ ਨਹੀਂ ਸਕਿਆ।
ਤੇ ਹੁਣ ਫਿਲਹਾਲ ਬੱਚੇ ਨੂੰ ਲੱਭਣ ਦੀ ਕੋਸ਼ਿਸ਼,
ਬਾਕੀ ਅਸੀਂ ਹੁਣ ਪੋਕਲੈਨ ਖੜੀ ਆ, ਪੋਕਲੈਨ ਕਿਤੇ ਚੈੱਕ ਕਰ ਰਹੇ ਹਾਂ, ਦੇਖਿਓ ਬਾਕੀ ਕਰ।
ਅੱਛਾ, ਕੋਸ਼ਿਸ਼ ਕੀਤੀ ਜਾ ਰਹੀ ਲੱਭਣ ਦੀ।
ਹਾਂ, ਬਿਲਕੁਲ ਲੱਭਾਂਗੇ ਜੀ, ਲੱਭਾਂਗੇ।
ਜੀਸੀਬੀ ਦੀ ਮਦਦ ਦੇ ਨਾਲ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਹੈ ਜਿਹੜੀ ਉਹ ਜਾਰੀ ਹੈ। ਫਿਲਹਾਲ ਬੱਚਾ ਜਿਹੜਾ ਉਹ ਨਾਲੇ ਦੇ ਵਿੱਚ ਡੁੱਬਿਆ ਹੋਇਆ, ਕਾਫੀ ਬਹਾਵ ਹੈ ਜਿਹੜਾ ਨਾਲੇ ਦਾ ਤੇਜ਼ ਹੈ ਜਿਹੜਾ ਉਹ ਦਿਖਾਈ ਦੇ ਰਿਹਾ। ਜੁੜਿਓ summer news ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।